ਉਹ ਰਹਿੰਦਾ ਸੀਗਾ ਖੇਤ ਦੇ ਵਿੱਚ, ਛੋਟਾ ਮੋਟਾ ਕੋਈ ਸੰਨ ਸੁੰਨ ਬੰਨ੍ਹੀ ਹੋਈ ਸੀ ਬਸ। ਉੱਚਾ ਸਾਧੂ ਸੀ। ਉਹ ਘਰ ਵਾਲੇ ਕਹਿਣ ਲੱਗੇ, ਬਾਬਾ ਜੀ, ਕੱਲ੍ਹ ਅਖੰਡ ਪਾਠ ਦਾ ਭੋਗ ਪੈਣਾ ਹੈ ਘਰ, ਤੁਸੀਂ ਵੀ ਆਇਓ, ਲੰਗਰ ਛਕਿਓ। ਉਹ ਕਹਿੰਦੇ ਵੀ ਕੱਲ੍ਹ ਤਾਂ ਜਾਣਾ ਹੈ। ਉਹ ਸਾਧੂ ਕਹਿੰਦਾ ਵੀ ਨਹੀਂ, ਕੱਲ੍ਹ ਨਹੀਂ, ਕੱਲ੍ਹ ਤਾਂ ਜਾਣਾ ਹੈ। ਉਹ ਕਹਿੰਦੇ, ਮਹਾਰਾਜ, ਥੋੜ੍ਹੇ ਲੇਟ ਚਲੇ ਜਾਓ ਕਿਤੇ। ਕਿਤੇ ਤੁਸੀਂ ਗਏ ਤਾਂ ਅੱਜ ਤੱਕ ਕਿਤੇ ਹੈ ਨਹੀਂ, ਹੁਣ ਮੈਂ ਕੱਲ੍ਹ ਨੂੰ ਜਾਣਾ ਕਹਾ, ਤਾਂ ਤੁਹਾਨੂੰ ਅਚੰਭਾ ਲੱਗੂ ਨਾ, ਜਾਂਦਾ ਤਾਂ ਹੈ ਨਹੀਂ ਕਿਤੇ।
ਹੂੰ।
ਵੀ ਕਿਤੇ ਗਏ ਤਾਂ ਅੱਜ ਤੱਕ ਹੈ ਨਹੀਂ, ਕਹਿੰਦਾ ਕੱਲ੍ਹ ਨੂੰ ਜਾਣਾ। ਕਹਿੰਦਾ ਥੋੜ੍ਹਾ ਲੇਟ ਵਗ ਜਿਓ। ਉਹ ਇੰਨਾ ਕਹਿ ਕੇ ਚੁੱਪ ਹੋ ਗਿਆ ਸਾਧੂ।
ਅੱਛਾ।
ਸਵੇਰੇ ਭੋਗ ਭਾਗ ਵਾਲੇ ਲੈਣ ਗਏ, ਆਪਣਾ ਚਾਦਰ ਲੈ ਕੇ ਸੁੱਤਾ ਪਿਆ, ਕੰਮ ਨਿਬੇੜ ਗਿਆ। ਮਹਾਰਾਜ ਗੱਲ ਸੁਣਾ ਦਿੰਦੇ ਸੀਗੇ, ਕਹਿੰਦਾ ਇੰਨਾ ਉੱਚਾ ਸਾਧੂ ਸੀ ਉਹ। ਕਹਿੰਦਾ ਮੈਂ ਤੈਨੂੰ ਕਹਿੰਦਾ ਸਵੇਰੇ ਜਾਣਾ ਹੈ। ਉਹ ਜਾਂ ਨਾ ਮੰਨੇ, ਮਹਾਰਾਜ ਲੇਟ ਵਗ ਜਿਓ, ਐਸਾ ਕਰ ਲਿਓ। ਉਹ ਚੁੱਪ ਹੋ ਗਿਆ। ਸਵੇਰੇ ਲੈਣ ਗਏ, ਲੈ ਕੇ ਉਹ ਕੱਪੜਾ ਲਈ ਪਿਆ, ਨਿਬੇੜਤਾ ਕੰਮ, ਉੱਡ ਗਏ ਵਿੱਚੋਂ।
ਸੱਤ। ਕਮਾਲ ਹੀ ਆ।
ਹੋਰ ਪਰ ਰੱਬ ਹੁੰਦਾ ਉਹ ਕੋਈ ਇਹੋ ਜਿਹਾ ਪੁੱਛਦਾ, ਕੋਈ ਮਨੁੱਖ ਹੁੰਦਾ ਉਹ ਕੋਈ।
ਅੱਛਾ, ਉਹ ਮਨੁੱਖ।
ਉਹ ਤਾਂ ਕੀ ਗੱਲ ਭੁੱਲੀ ਹੋਈ ਹੈ। ਤਿਸ ਕੇ ਭਾਣੇ ਕੋਈ, ਆਪਣਾ ਨਹੀਂ ਤੁਹਾਡਾ ਵੀ।
ਹੁੰਦਾ ਵੀ ਆ।
ਤਿਸ ਕੇ ਭਾਣੇ ਕੋਈ ਨਾ ਭੂਲਾ, ਜਿਨ ਸਗਲੋ ਬ੍ਰਹਮ ਪਛਾਤਾ।
ਅੱਛਾ ਜੀ।
ਜਿਹਨੇ ਸਾਰੇ ਇੱਕ ਬ੍ਰਹਮ ਪਸਾਰੇ ਪਸਰੇ ਹੋਏ ਨੂੰ ਦੇਖ ਲਿਆ, ਜਾਣ ਲਿਆ, ਬ੍ਰਹਮ ਗਿਆਨ ਹੋ ਗਿਆ, ਉਹ ਤੋਂ ਕੋਈ ਕਿਹੜੀ ਚੀਜ਼ ਭੁੱਲੀ ਹੈ? ਉਹ ਬੁਲਬੁਲਾ ਹੁੰਦਾ ਨਾ ਪਾਣੀ ਤੇ, ਤੇ ਪਾਣੀ ਨੂੰ ਕੀ ਨਹੀਂ ਪਤਾ ਉਹਦੇ ਬਾਰੇ?
ਜੀ।
ਪਾਣੀ ਤਾਂ ਹੈ, ਉਹ ਕੀ ਹੈ ਹੋਰ?
ਹੈ ਪਾਣੀ ਹੈ।
ਫਿਰ ਉਹਨੂੰ ਕੋਈ ਪੁੱਛਣਾ ਚਾਹੇ ਵੀ ਇਹ ਕੀ ਹੈ? ਪਾਣੀ ਹੈ, ਹੋਰ ਕੀ ਹੈ? ਤੁਸੀਂ ਹੱਥ ਚੁੱਕੋ, ਪਾਣੀ ਆਊਗਾ। ਪਾਣੀ ਤੋਂ ਬੁਲਬੁਲੇ ਦਾ ਕੋਈ ਪਾਸਾ ਲੁਕਿਆ ਹੋਇਆ ਹੈ ਹੀ ਪਾਣੀ, ਉਹ ਉੱਥੇ ਖੜਾ ਹੁੰਦਾ ਉਹ।
ਹੈ ਪਾਣੀ।